ਉਹ ਬਾਈਟ ਬਾਅਦ ਚ ਹੋਣੀ ਹੈ। ਹਾਂਜੀ ਸਰ, ਹਾਂਜੀ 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 ਸਰ।
ਮੈਂ ਤਾਂ ਕਿਹਾ ਜੀ ਕਿੱਥੇ ਹੋ ਆਪਣਾ, ਕੀ ਹਾਲ ਜੀ?
ਸੋਨੂੰ।
ਠੀਕ ਹੋ ਜੀ? ਚਲੋ।
ਥੋੜਾ ਯਾਰ, ਇੰਨਾ ਲੰਬਾ ਕੱਦ ਮਜੀਠੀਆ ਜੀ ਦਾ।
ਐਡੇ ਵਧੀਆ ਸ਼ਾਰਟਸ ਹੋਣਗੇ। ਸ਼ੋਟ ਅੱਜ ਹੀ ਹੁੰਦੇ, ਬਾਈਟ ਦੇ ਵੇਲੇ ਤੁਹਾਨੂੰ ਗੋਲੀ ਵੱਜਣੀ ਸਾਰਿਆਂ ਨੂੰ।
ਬਾਈਕ ਨਹੀਂ ਜਾਂਦਾ ਤੇ ਬਸ ਚੱਲਣ ਨਹੀਂ ਦੇਣ ਜਾਂਦੇ।
ਪਿੱਛੇ ਕਰ ਲੈ ਯਾਰ ਸੋਨੂੰ, ਕੈਮਰਾ ਕਰ ਲਾ।
ਕੰਮ ਕਰਨਾ ਹੀ ਪੈਣਾ ਸਰ, ਨਾਲ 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 ਕੰਮ ਕਰਨਾ ਹੀ ਪੈਣਾ ਮਜੀਠੀਆ।
ਇਹ ਇਹ ਉਹੀ ਕੇਸ ਹੈ ਜਿਹਦੇ 'ਚ ਅਰਵਿੰਦ ਕੇਜਰੀਵਾਲ ਨੇ ਹੱਥ ਜੋੜ ਕੇ ਦਾਸ ਕੋਲੋਂ ਮਾਫੀ ਮੰਗੀ ਸੀ। ਇਹ ਉਹੀ ਕੇਸ ਹੈ ਜਿਹਦੇ 'ਚ ਆਸ਼ੀਸ਼ ਖੇਤਾਨ ਨੇ ਹੱਥ ਜੋੜ ਕੇ ਦਾਸ ਤੋਂ ਮਾਫੀ ਮੰਗੀ ਸੀ। ਔਰ ਇਹਦੇ 'ਚ ਜਿਹੜੇ ਤੀਜੇ ਅਕਿਊਜ਼ਡ ਨੇ, ਉਹ ਸੰਜੇ ਸਿੰਘ, ਉਹ ਕਿਉਂਕਿ ਤੁਹਾਨੂੰ ਵੀ ਪਤਾ ਹੈ ਵਿੱਚ ਅੰਦਰ ਵੀ ਹੋ ਗਏ, ਪਤਾ ਨਹੀਂ ਅੱਜ ਕੱਲ੍ਹ ਅੰਦਰ ਨੇ ਕਿ ਬਾਹਰ ਨੇ, ਮਗਰ ਉਹ ਬੜੇ ਲੰਮੇ ਸਮੇਂ ਤੋਂ ਇੱਥੇ ਤਰੀਕ ਤੇ ਆ ਨਹੀਂ ਰਹੇ। ਮੈਂ ਅੱਜ ਵੀ ਆਨਰੇਬਲ ਜੱਜ ਸਾਹਿਬ ਨੂੰ ਸਾਡੇ ਵਕੀਲ ਸਾਹਿਬਾਨਾਂ ਨੇ ਬੇਨਤੀ ਕੀਤੀ ਹੈ ਕਿ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ, ਕਿਉਂਕਿ ਕੇਸ ਉਹਨਾਂ ਤੇ ਡੈਫੇਮੇਸ਼ਨ ਦਾ ਮੈਂ ਕੀਤਾ ਔਰ ਮੈਨੂੰ ਪੂਰੀ ਆਸ ਹੈ ਔਰ ਪੂਰੀ ਉਮੀਦ ਹੈ ਕਿ ਜਿਵੇਂ ਇਹਨਾਂ ਦੇ ਨਾਲ ਦੇ ਸਾਥੀ ਅਰਵਿੰਦ ਕੇਜਰੀਵਾਲ ਔਰ ਆਸ਼ੀਸ਼ ਖੇਤਾਨ ਮੇਰੇ ਕੋਲੋਂ ਮਾਫੀ ਮੰਗ ਕੇ ਆਪਦੀ ਗਲਤੀ ਨੂੰ ਉਹਨਾਂ ਨੇ ਕਿਹਾ ਸਾਨੂੰ ਇੱਕ ਮੌਕਾ ਦਿਓ ਸੁਧਾਰਨ ਵਾਸਤੇ, ਤੇ ਦਾਸ ਨੇ ਉਹ ਮੌਕਾ ਦਿੱਤਾ। ਹਾਲ ਇਹਦੇ ਵੀ ਉਹੀ ਹੋਣੇ ਅਖੀਰ 'ਚ। ਸੋ ਉਹਦੀ ਤਰੀਕ ਸੀ ਅੱਜ, ਉਸ 'ਚ ਅੱਜ ਪੇਸ਼ ਹੋਏ।
ਪੰਚਾਇਤੀ ਚੋਣਾਂ।
ਔਰ ਲਾਸਟ ਟਾਈਮ ਵੀ ਜਦ ਮੈਂ ਇੱਥੇ ਆਇਆ ਸੀ, ਮੈਂ ਤੁਹਾਨੂੰ ਸਪਸ਼ਟ ਕੀਤਾ ਸੀਗਾ ਕਿ ਕਿਵੇਂ ਮੈਨੂੰ ਆਨਰੇਬਲ ਕੋਰਟ ਜਿਹੜੇ ਮੇਰੇ ਕੇਸ ਆਮ ਆਦਮੀ ਪਾਰਟੀ ਨਾਲ ਚੱਲਦੇ ਨੇ, ਉਹ ਜਦੋਂ ਵੀ ਉਹ ਤਰੀਕ ਹੁੰਦੀ ਹੈ ਤੇ ਕਿਵੇਂ ਨਾ ਕਿਵੇਂ ਤਰੀਕ ਹੈ ਉਸੇ ਤਰੀਕ ਤੇ ਮੈਨੂੰ ਹੋਰ ਸਿੱਟ ਕੋਲੋਂ ਸਮਨ ਕਰਾ ਲਏ ਜਾਂਦੇ ਕਿ ਇਹ ਪਹੁੰਚੇ ਨਾ ਇੱਥੇ। ਸੋ ਅੱਜ ਇਹ ਸਾਰੇ ਮੈਟਰ 'ਚ ਅੱਜ ਪੇਸ਼ ਹੋਏ ਆ ਔਰ ਮੈਂ ਚਾਹੂੰਗਾ ਕਿ ਔਰ ਕੋਰਟ ਨੇ, ਆਨਰੇਬਲ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਤੁਸੀਂ ਪੇਸ਼ ਹੋਇਓ ਅਗਲੀ ਵਾਰੀ, ਕਿਉਂਕਿ ਮੈਨੂੰ ਲੱਗਦਾ ਸਤਾਨਵੇਂ ਵਾਰੀ ਚੋਂ ਸ਼ਾਇਦ ਚਾਰ ਵਾਰੀ ਜਾਂ ਤਿੰਨ ਵਾਰੀ ਪੇਸ਼ ਹੋਏ।
ਕੋਰਟ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ।
ਸੋ ਘਬਰਾਹਟ ਹੈ ਉਹਨਾਂ ਨੂੰ, ਕੀ ਹੈ, ਘਬਰਾਓ ਨਾ ਭਾਈ, ਮੈਂ ਹੱਥ ਫੜ ਕੇ ਲੈ ਆਉਂਗਾ, ਆਓ ਸਾਹਮਣੇ ਪੇਸ਼ ਹੋ ਤੇ ਦੋ ਦੋ ਹੱਥ ਦੋ ਦੋ ਗੱਲਾਂ ਸਾਹਮਣੇ ਬਹਿ ਕੇ ਕਰੀਏ।
ਪੰਚਾਇਤੀ ਚੋਣਾਂ ਦੇਖ ਰਹੇ ਹਾਂ ਜੀ, ਕਾਫੀ ਗੁੰਡਾਗਰਦੀ ਹੋਈ ਹੈ, ਸਿਰ ਪਾਟੇ ਨੇ, ਲੋਕ ਆਪਸ ਦੇ ਵਿੱਚ ਭਿੜੇ ਹਨ। ਇਹਦੇ ਲਈ ਸਿੱਧੇ ਤੌਰ ਦੇ ਉੱਤੇ ਪ੍ਰਸ਼ਾਸਨ ਦਾ ਫੇਲੀਅਰ ਮੰਨਿਆ ਜਾ ਰਿਹਾ, ਸਰਕਾਰ ਦਾ ਫੇਲੀਅਰ ਮੰਨਿਆ ਜਾ ਰਿਹਾ ਹੈ। ਕੀ ਕਹਿਣਾ ਚਾਹੋਗੇ ਇਸ ਤੇ ਤੁਸੀਂ?
ਮੇਰਾ ਵੀਰ, ਇੱਕ ਮੈਂ ਅੱਜ ਬੜੀ ਸਪਸ਼ਟ ਐਂਡ ਕਲੀਅਰ ਐਲੀਗੇਸ਼ਨ ਨਾ ਸਮਝਿਓ, ਇਹ ਮੈਂ ਕਲੀਅਰਲੀ ਕਹਿ ਰਿਹਾ ਤੁਹਾਨੂੰ ਕਿ ਇਸ ਪੰਚਾਇਤੀ ਚੋਣਾਂ 'ਚ ਪੰਜਾਬ ਦੇ ਸਾਢੇ ਤੇਰਾਂ ਹਜ਼ਾਰ ਪਿੰਡਾਂ 'ਚ ਰਹਿਣ ਵਾਲੇ ਲੋਕਾਂ ਨੂੰ ਲੋਕਤੰਤਰ ਦੀ ਜਿਹੜੀ ਬੇਸਿਕ ਪ੍ਰਕਿਰਿਆ ਹੈ ਵੋਟਾਂ ਪਾਉਣ ਦੀ, ਉਹਦੇ ਤੋਂ ਵਾਂਝੇ ਵੀ ਰੱਖਿਆ ਜਾ ਰਿਹਾ ਔਰ ਕਰੋੜਾਂ ਰੁਪਏ ਦੀ ਕਰੋੜਾਂ ਰੁਪਏ ਦੀ ਕਮਾਈ ਕੀਤੀ ਜਾ ਰਹੀ ਹੈ, ਸਰਪੰਚੀਆਂ ਨੂੰ, ਪੰਚੀਆਂ ਨੂੰ ਵੇਚਿਆ ਜਾ ਰਿਹਾ। ਔਰ ਹਰ ਬਲਾਕ ਦੀ ਮੈਂ ਅੱਜ ਕਹਿ ਰਿਹਾ, ਇਹ ਕਹਿੰਦੇ ਨਾ ਕੱਟੜ ਇਮਾਨਦਾਰ, ਇਹਨਾਂ ਤੋਂ ਕੱਟੜ ਬੇਈਮਾਨ ਲੋਕ ਕੋਈ ਨਹੀਂ। ਮਜੀਠਾ ਬਲਾਕ ਔਰ ਤਰਸਿੱਕਾ ਬਲਾਕ ਜੇ ਮੈਂ ਕਹਿ ਦਿਆਂ, ਅਮਨਦੀਪ ਤੇ ਗੁਰਪ੍ਰਤਾਪ ਦੀ ਹੋ ਜੇ ਔਰ ਹਲਫੀਆ ਬਿਆਨ ਲੋਕ ਦੇਣ ਨੂੰ ਤਿਆਰ ਹੋਣਗੇ ਜੇ ਸਰਕਾਰ ਉਹਨਾਂ ਦੀ ਉਹਨਾਂ ਨੂੰ ਡਰਾਵੇ ਧਮਕਾਵੇ ਨਾ। ਲੱਖਾਂ ਰੁਪਈਆ ਲੈ ਕੇ ਰਿਜ਼ਰਵ, ਡੀ ਰਿਜ਼ਰਵ, ਰਿਜ਼ਰਵੇਸ਼ਨ ਦੇ ਉੱਤੇ ਖੇਡ ਔਰ ਕਾਗਜ਼ ਦੀ ਪ੍ਰਕਿਰਿਆ ਨੂੰ ਕਾਗਜ਼ ਉਡਾਉਣ ਤੱਕ ਦੇ ਇਹ ਚੱਕਰ 'ਚ ਲੱਖਾਂ ਰੁਪਏ ਦਾ ਲੈਣ ਦੇਣ ਹੋ ਰਿਹਾ। ਔਰ ਸਾਰੇ ਪੰਜਾਬ ਦੀ ਜੇ ਮੈਂ ਗੱਲ ਕਰਾਂ ਤੇ ਇਹ ਨੌ ਦੀ ਵੋਟ ਹੈ, ਇਹ ਲੋਕਤੰਤਰ ਦਾ ਕੋਝਾ ਮਜ਼ਾਕ ਉਡਾਇਆ ਗਿਆ, ਇਹ ਡਿਕਟੇਟਰਸ਼ਿਪ ਹੈ ਔਰ ਪੈਸੇ ਦਾ ਜ਼ੋਰ ਤੇ ਇਹ ਇਲੈਕਸ਼ਨ ਹੋ ਰਹੀ ਹੈ ਔਰ ਪੈਸਾ ਹੀ ਚੱਲਿਆ ਔਰ ਰੱਜ ਕੇ ਇਹਦੇ 'ਚ ਲੁੱਟ ਖਸੁੱਟ ਲੋਕਾਂ ਦੀ ਕੀਤੀ ਗਈ ਹੈ। ਔਰ ਜੋ ਮਾਰ ਕਟਾਈ ਹੋਈ ਹੈ, ਕਈ ਬਲਾਕ ਤਾਂ ਇਹੋ ਜਿਹੇ ਨੇ ਜਿੱਥੇ ਮੇਰੇ ਕੋਲ ਖਬਰ ਆਈ ਹੈ ਕਿ ਕਾਗਜ਼ ਹੀ ਮੈਨੂੰ ਲੱਗਦਾ ਦਸ ਪਰਸੈਂਟ ਆਪੋਜੀਸ਼ਨ ਨੇ ਦਾਖਲ ਕੀਤੇ, ਬਾਕੀ ਨੇ ਕੀਤੇ ਨਹੀਂ। ਫਿਰ ਦੋ ਸਾਲ ਦੀ ਦੇਰੀ ਕਿਉਂ ਪੰਚਾਇਤ ਦੀ ਇਲੈਕਸ਼ਨ? ਜੇ ਇਸ ਤਰ੍ਹਾਂ ਧੱਕੇਸ਼ਾਹੀ ਕਰਨੀ ਸੀ, ਗੈਂਗਸਟਰ ਜੱਗੂ ਭਗਵਾਨਪੁਰੀਆ, ਲਾਰੈਂਸ ਬਿਸ਼ਨੋਈ, ਆ ਲੰਡਾ, ਰਿੰਦਾ, ਹੈਪੀ, ਇਸ ਜਿੰਨੇ ਗੈਂਗਸਟਰ ਨੇ ਇਹ ਫੋਨ ਕਰ ਕਰਕੇ ਇਹਨਾਂ ਨੇ ਪਿੰਡ ਵਾਲਿਆਂ ਨੂੰ ਡਰਾਇਆ ਤੇ ਧਮਕਾਇਆ ਤੇ ਕੈਂਡੀਡੇਟਾਂ ਨੂੰ ਬਿਠਾਉਣ ਦੀ ਕੀਤੀ ਔਰ ਲੱਖਾਂ ਰੁਪਈਆ ਉਹਦੇ 'ਚ ਫੇਰ ਚੱਲਿਆ। ਇਹ ਹਾਲਾਤ ਨੇ।
ਸੁੱਖੀ ਰੰਧਾਵਾ ਵੀ ਕਹਿੰਦੇ ਵੀ ਗੈਂਗਸਟਰਾਂ ਤੋਂ ਖਤਰਾ ਉਹਨਾਂ ਨੂੰ।
ਨਹੀਂ, ਸੁੱਖੀ ਨੂੰ ਖਤਰਾ ਹੈ ਕਿ ਨਹੀਂ? ਵੈਸੇ ਉਹ ਮੈਂ ਵੇਖ ਰਿਹਾ ਸੀ ਕੱਲ, ਉਹਦੀ ਗੱਲ ਕਰਨ ਡਿਆ ਸੀਗਾ। ਖਤਰਾ ਤਾਂ ਭਾਊ ਤੈਨੂੰ ਵੀ ਆ ਉਹਦੇ ਤੋਂ, ਵੈਸੇ ਗੱਲ ਕਰਦੇ ਸੁੱਖੀ ਨੂੰ ਕੁਝ ਹੋ ਨਾ ਜਾਵੇ, ਕਿਉਂਕਿ ਇਹਦੇ ਨਾਲ ਮੈਂ ਹਿਸਾਬ ਕਰਨਾ ਹੈ। ਮੈਂ ਇੱਕ ਗੱਲ ਜ਼ਰੂਰ ਕਰੂੰਗਾ ਕਿ ਸੁੱਖੀ ਰੰਧਾਵਾ ਤਾਂ ਕੱਲ ਪਰਸੋਂ ਮੈਂ ਵੇਖਣ ਡਿਆ ਸੀਗਾ ਕਿ ਜੱਗੂ ਭਗਵਾਨਪੁਰਿਆ ਦੀ ਮਾਤਾ ਦੇ ਨਾਂ ਤੇ ਰੌਲਾ ਪਾਉਂਦਾ ਸੀ, ਤੇ ਮੈਂ ਤਾਂ ਉਹ ਫੋਟੋ ਵਿਧਾਨ ਸਭਾ 'ਚ ਜਨਤਕ ਕੀਤੀ ਹੈ ਜਦੇ ਉਹਦੇ ਗਲ 'ਚ ਸਰੋਪਾ ਪਾਉਂਦਾ ਸੀ।
ਫੋਨ ਕਿੱਥੋਂ ਕਰਦਾ ਮੈਂ ਪ੍ਰਧਾਨ?
ਹੁਣ ਅਸਲ 'ਚ ਜੱਗੂ ਭਗਵਾਨਪੁਰੀਆ ਦਾ ਟੱਬਰ ਬੜਾ ਸਿਆਣਾ, ਪਿਛਲੇ ਪੰਜ ਸਾਲ ਉਹ ਸੁੱਖੀ ਨਾਲ ਰਹੇ ਆ, ਹੁਣ ਉਹ ਆਮ ਆਦਮੀ ਪਾਰਟੀ ਨਾਲ ਚਲੇ ਗਏ।
ਉਹਨੇ ਉੱਪਰ ਕਰਤੀ ਹੋਈ ਹੈ, ਚੰਗੀ ਭਲੀ ਆਈਡੀ ਥੱਲੇ ਤੇ।
ਮਗਰ ਗੈਂਗਸਟਰਾਂ ਦਾ ਬੋਲਬਾਲਾ ਇਸ ਇਲੈਕਸ਼ਨ 'ਚ ਵੇਖਣ ਨੂੰ ਮਿਲ ਰਿਹਾ ਔਰ ਪਿੰਡਾਂ 'ਚ ਫੋਨ, ਜੇਲ੍ਹਾਂ 'ਚ ਫੋਨ ਜਾ ਰਹੇ। ਤੁਸੀਂ ਇਹ ਵੇਖੋ, ਜਿੱਥੇ ਕੋਈ ਫੋਨ ਅਲਾਊਡ ਨਹੀਂ, ਫੋਨ ਜਾ ਜਾ ਕੇ ਸਰਪੰਚਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ। ਇਹਦੇ ਇੱਥੋਂ ਤੱਕ ਕਿ ਅਸੀਂ ਵੀ ਐਪਲੀਕੇਸ਼ਨਾਂ ਕਈ ਜਗ੍ਹਾ ਦਿੱਤੀਆਂ ਹੋਈਆਂ ਨੇ ਇਸ ਮਸਲੇ 'ਚ, ਮਗਰ ਡਰਦੇ ਕਈ ਦੇਣਾ ਵੀ ਨਹੀਂ ਚਾਹੁੰਦੇ, ਕਹਿੰਦੇ ਮੈਂ ਤੁਹਾਨੂੰ ਦਿਨ ਨਹੀਂ ਚਾਰ ਟੱਪਣ ਦੇਵਾਂਗੇ।
ਮਜੀਠੀਆ ਸਾਹਿਬ, ਇੱਕ ਆਖਰੀ ਸਵਾਲ ਹੈ। ਭਗਵੰਤ ਸਿੰਘ ਮਾਨ ਹੋਰਾਂ ਦੀ ਅਸੀਂ ਗੱਲ ਕਰ ਲਈਏ, ਸੀਐਮ ਪਰਨੀਤ ਵਧਵਾ ਨੂੰ ਅ, ਲਾਹ ਦਿੱਤਾ ਗਿਆ ਹੈ, ਉਸ ਤੋਂ ਬਾਅਦ ਬਲਤੇਜ ਪੰਨੂ ਹੋਰਾਂ ਨੂੰ ਲਾਹ ਦਿੱਤਾ ਗਿਆ ਹੈ, ਓਐਸਡੀ ਜਿਹੜੇ ਨੇ ਉਹਨਾਂ ਦੇ ਲਾਉਣ ਦੀ
ਕੀ ਕਰਨ ਮੈਂ ਜ਼ੋਰ ਲਾਵਾਂ ਫਿਰ? ਜ਼ੋਰ ਕਿਉਂ ਲਾਨਾ ਪਿਆ ਮੈਂ?
ਮੂੰਹ ਤੇ ਵੱਜ ਨਹੀਂ ਯਾਰ, ਐਡੀ ਥੱਲੇ ਨਾ।
ਕਗਾਰ ਤੇ ਨੇ। ਕੀ ਕਹਿਣਾ ਚਾਹੋਗੇ ਕਿ ਇਹ ਕੀ ਹੋ ਰਿਹਾ ਕਿ ਜਿਹੜੇ ਨਾਲ ਦੇ ਨੇ ਉਹਨਾਂ ਨੂੰ ਲਾਂਭੇ ਕੀਤਾ ਜਾ ਰਿਹਾ ਹੈ?
ਇਹ ਜ਼ੋਰ ਲਾਈ ਜਿੰਨਾ ਦੇਰ ਉਹੀ ਗੱਲ, ਮੈਂ ਗਾਹ ਨਾਲ ਖਲੋਤਾ ਯਾਰ, ਬੱਚੇ ਵਾਲੇ ਕੰਮ ਕਰਦਾ ਮੈਂ।
ਹਾਲੇ ਤਾਂ ਯਾਰ ਉਹਦੇ ਉਹ ਉਹੀ ਲੱਥ ਰਹੇ ਆ ਆਪਣਾ ਉਹਦੇ ਐਡਵਾਈਜ਼ਰ ਜੇ ਆ, ਛੱਡ ਪਰਾਂ, ਐਡਵਾਈਜ਼ਰ ਜੇ ਲੱਥਣ ਦੇ ਆ।
ਕੋਈ ਜਿੱਦ ਹੈਗੀ ਆਪਾਂ ਆਈਡੀਆ ਲੱਗੀਆਂ ਲੱਗੀਆਂ ਰਹਿਣ ਦੇ।
ਪੰਨੂ ਹਲੇ ਲਾਇਆ ਕਿ ਨਹੀਂ ਲਾਇਆ, ਇਹ ਹਲੇ ਦੇਖਣ ਦੀ ਗੱਲ ਆ, ਲਾ ਦੇਣਾ ਉਹਨੂੰ।
ਹੂੰ ਹੂੰ
ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਰਾਜਵੀਰ ਨੇ ਦੇਸ਼ ਛੱਡ ਕੇ ਭੱਜ ਜਾਣਾ, ਉਹਦੇ ਓਐਸਡੀ ਨੇ।
ਹੂੰ
ਉਹਨੇ ਕਰੋੜਾਂ ਦਾ ਹਵਾਲਾ, ਉਹਦਾ ਸਾਰਾ ਜਿਹੜਾ ਪਰਿਵਾਰ ਹੈ ਉਹ ਕੈਨੇਡੀਅਨ ਸਿਟੀਜ਼ਨ ਹੈ, ਕਰੋੜਾਂ ਦਾ ਹਵਾਲਾ ਕੈਨੇਡਾ ਨੂੰ ਔਰ ਆਸਟ੍ਰੇਲੀਆ ਪੈਸੇ ਭੇਜੇ ਗਏ। ਇਸ ਲਈ ਮੈਂ ਸੈਂਟਰ ਗਵਰਨਮੈਂਟ ਨੂੰ ਅਪੀਲ ਕਰਦਾ ਕਿ ਇਹਨਾਂ ਦਾ ਐਲਓਸੀ ਕੱਢ ਦਿਓ। ਇਹ ਕਈ ਭੱਜਣੇ ਆ, ਪੰਨੂ ਵੀ ਆਪ ਐਨ ਆਰ ਆਈ ਆ, ਇਹ ਕਈ ਇੱਥੇ ਲੱਭਣੇ ਨਹੀਂ ਜਿਹੜੇ ਚੀਫ ਮਿਨਿਸਟਰ ਦੇ ਦਫ਼ਤਰ 'ਚ ਬੈਠੇ ਆ।
ਹੂੰ ਹੂੰ
ਹੁਣ ਵੇਖਣ ਦੀ ਗੱਲ ਤਾਂ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਦੇ ਐਡਵਾਈਜ਼ਰ ਪਹਿਲਾਂ ਜਾਣਗੇ ਕਿ ਉਹਨਾਂ ਦਾ ਲਿਵਰ ਦਾ ਟਰਾਂਸਪਲਾਂਟ ਪਹਿਲਾਂ ਹੋਊਗਾ, ਗੱਲ ਤਾਂ ਇੰਨੀ ਵੇਖਣ ਵਾਲੀ ਹੈ।
Thank you.
ਠੀਕ ਠੀਕ।
Thank you.